ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਅਠਵਾਲ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਥੇ ਸਰਕਾਰੀ ਸਕੂਲ ਆ ਇਹ ਪਿੰਡ ਦੀ। ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਕਿ ਇਹ ਸਕੂਲ ਦੇ ਵਿੱਚ ਦ੍ਰਿਸ਼ ਲੱਗੇ ਹੋਏ ਆ, ਦਰਖਤ ਕਾਫੀ ਲੱਗੇ ਹੋਏ ਸੀ, ਚਾਰ ਪੰਜ ਦਰਖਤ ਆ ਜੋ ਸਕੂਲ ਦੀ ਟੀਚਰ ਦੇ ਵੱਲੋਂ ਜੋ ਆ ਦਰਖਤ ਵੇਚੇ ਗਏ ਨੇ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਹਾਲਾਂਕਿ ਕਾਫੀ ਗਰਮੀ ਦਾ ਸਰਗਮਾ ਵਧਿਆ ਹੋਇਆ, ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਹੋਇਆ ਆ ਤੇ ਹਰ ਹਰਿਆਲੀ ਨੂੰ ਖਤਮ ਕਰਨ ਦੇ ਕਾਰਨ ਪਿੰਡ ਵਾਸੀਆਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਸਾਡੇ ਨਾਲ ਪਿੰਡ ਵਾਸੀ ਮੋਹਤਬਾਰ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸਰ, ਕੀ ਮਾਮਲਾ ਬਣਿਆ ਸਾਰਾ? ਤੇ ਹਵਾ ਦਾ ਤੇ ਰੁੱਖ, ਇੱਕ ਰੁੱਖ ਤੇ ਸੌ ਸੁੱਖ ਦੀ ਗੱਲ ਹੁੰਦੀ ਆ। ਹੁਣ ਦੱਸੋ ਸਰ, ਕੀ ਚੱਕਰ ਬਣਿਆ ਇੱਥੇ ਪਿੰਡ ਦੇ ਵਿੱਚ?
ਚੱਕਰ ਇਹ ਆ ਜੀ, ਸਾਡੀ ਮੈਡਮ ਹੈ ਨਾ ਟੀਚਰ ਸਾਡੀ, ਇਹਨੇ ਸਾਨੂੰ ਬਗੈਰ ਪੁੱਛਿਆਂ ਤੋਂ ਚਾਰ ਰੁੱਖ ਵੇਚੇ ਆ, ਦੋ ਤੂਤ, ਇੱਕ ਧਰੇਕ, ਇੱਕ ਟਾਹਲੀ।
ਅੱਛਾ ਸਰ, ਕੀ ਕਹਿਣਾ ਚਾਹੋ ਜੀ? ਜੀ। ਜੀ।
ਮੈਂ ਮੈਂਬਰ ਪੰਚਾਇਤ ਵੀ ਸਾਂ ਤੇ ਮੌਜੂਦਾ ਪਾਰਟੀ ਦਾ ਨੁਮਾਇੰਦਾ ਵੀ ਹਾਂ।
ਜੀ। ਜੀ।
ਜੋਗਿੰਦਰ ਸਿੰਘ ਮੇਰਾ ਨਾਮ। ਮੈਂ ਇਹਨੂੰ ਆਣ ਕੇ ਪੁੱਛਿਆ ਵੀ ਤੁਸੀਂ ਰੁੱਖ ਕਿਉਂ ਵੇਚੇ ਆ?
ਜੀ। ਜੀ।
ਆਂਦੀ ਮੈਨੂੰ ਪਤਾ ਨਹੀਂ, ਮੈਂ ਹਜ਼ਾਰ ਰੁਪਏ ਦੇ ਵੇਚਤੇ ਚਾਰ ਰੁੱਖ।
ਜੀ।
ਜਿਹੜੀ ਆ ਟਾਹਲੀ ਦਾ ਮੈਂ ਉਦੋਂ ਹੀ ਉਹਨਾਂ ਨੂੰ ਜਿਹਨਾਂ ਵੱਡੀ ਫਿਰ ਇਹ ਉਹ ਕੰਧ ਲੱਗੀ ਸੀ ਕਰਾਉਣ ਸਾਂਸੀਆਂ ਨੂੰ।
ਜੀ। ਜੀ।
ਸਾਡੇ ਸਕੂਲ 'ਚ ਸਾਂਸੀ ਰਹਿੰਦੇ, ਆਪਾਂ ਨੂੰ ਕਹਿਣ ਦੇ ਵੀ ਸਕੂਲ ਛੱਡ ਦਿਓ।
ਜੀ।
ਮੈਨੂੰ ਸੱਦ ਕੇ ਕਹਿੰਦੀ, ਅੰਕਲ ਜੀ ਮੈਨੂੰ ਡਿਸਟਰਬ ਕਰਦੇ ਆ।
ਜੀ।
ਤੇ ਇਹ ਕੰਧ, ਮੈਂ ਕੰਧ ਨਾ ਕਰਾਵੀਂ, ਇਹ ਕੰਧ ਜਿਹੜੀ ਆ ਇਹ ਆਹ ਨਾ ਕਰਾਉਣੀ ਤੇ ਨਾ ਹੋਣ ਦੇਣੀ।
ਜੀ। ਜੀ। ਨਹੀਂ ਸਰ, ਜਿਹੜਾ ਸਾਂਸੀਆਂ ਨੇ ਇੱਥੇ ਰਹਿ ਰਹੇ ਨੇ, ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਜਾਂ ਪਿੰਡ ਦੇ ਸਲੂ ਅ, ਨਾਲ ਹੀ?
ਇਹ ਇਹ ਪਹਿਲੋਂ ਸਾਡੇ ਪਿੰਡੋਂ ਥਾਂ ਦੋ ਵਾਰੀ ਵੇਚ ਗਏ, ਫਿਰ ਇਹ ਜਲੰਧਰ ਚਲੇ ਗਏ, ਉੱਥੋਂ ਵਾਪਸ ਆਏ ਤੇ ਜਥੇਦਾਰ ਮਰਾਓ ਸਿੰਘ ਨੂੰ ਇਹਨਾਂ ਨੇ ਤਰਲਾ ਮਾਰਿਆ ਵੀ ਕਿਸੇ ਦੇ ਘਰ ਰਹਿੰਦੇ, ਉਹਨਾਂ ਨੂੰ ਨਹੀਂ ਟਿਕਣ ਦਾ, ਜਿਹੜਾ ਝੋਨਾ ਬੁੜੀਆਂ ਲਾਉਣ ਡੀਆਂ ਲੋਕਾਂ ਦੇ ਵੇਲੇ ਤੇ ਕੋਈ ਕੰਮ ਨਹੀਂ।
ਜੀ। ਜੀ। ਜੀ।
ਫਿਰ ਇਹਨਾਂ ਨੂੰ ਆਪਾਂ ਪੰਚਾਇਤ ਨੇ ਇਹਨਾਂ ਨੂੰ ਥਾਂ ਦਿੱਤਾ, ਰਜਿੰਦਰ ਸਿੰਘ ਸਰਪੰਚ ਸੀ ਉੱਧਰ, ਜਿਹੜਾ ਇਹਨਾਂ ਦਾ ਘਰ ਬਣਿਆ ਗ੍ਰਾਂਟ ਸੁਖਜਿੰਦਰ ਸਿੰਘ ਰੰਧਾਵਾ ਕੋਲ ਲੈ ਕੇ ਦਿੱਤੀ।
ਜੀ। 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 ਜੀ।
ਫਿਰ ਸਾਡੀ ਕੁੜੀ ਅਮਰੀਕਾ 'ਚ ਲੱਖ ਰੁਪਇਆ ਉਹਨੇ ਘੱਲਿਆ, ਇਹਦਾ ਘਰ ਵੀ ਉਹ ਬਣਾ ਦਿੱਤਾ, ਪਰ ਇਹ ਤਾਂ ਵੀ ਇੱਥੋਂ ਜਾ ਕੇ ਰਾਜੀ ਨਹੀਂ, ਛੱਡਣਾ ਨਹੀਂ ਚਾਹੁੰਦੇ ਕਿ ਅਸੀਂ ਸਕੂਲ 'ਚ ਰਹਿਣਾ।
ਜੀ। ਜੀ। ਜੀ।
ਜਿਹੜੀ ਮੈਡਮ ਹੈ ਉਹਨਾਂ ਦੀ ਮੈਨੂੰ ਡਿਸਟਰਬ ਕਰਦੇ ਆ ਤੇ ਇੱਥੇ ਨਹੀਂ ਰਹਿਣੇ ਚਾਹੀਦੇ।
ਜੀ।
ਉਦੋਂ ਇਹ ਕੰਧ ਕਰਾਉਣ ਮੈਨੂੰ ਪਤਾ ਲੱਗਾ, ਮੈਂ ਕੰਧ ਨਾ ਕਿਤੇ ਗਲਤੀ ਨਾ ਕਰੀ, ਕੰਧ ਨਹੀਂ ਆਪਾਂ ਕਰਨ ਦੇਣੀ ਵਿੱਚ ਵੀ ਕੰਧ ਕੀਤੀ ਫਿਰ ਤਾਂ ਮਾਲਕ ਬਣ ਗਏ।
ਜੀ। ਜੀ ਜੀ ਜੀ।
ਉਧਰ ਦੋ ਬਾਥਰੂਮ ਆ, ਜੇ ਇਹਨੇ ਇਹਨੇ ਲਿਖ ਕੇ ਦੇ ਦਿੱਤਾ ਮੈਡਮ ਨੇ, ਥਾਣੇ ਦਰਖਾਸਤ ਆ ਵੀ ਜਿਹੜਾ ਸਕੂਲ ਦੇ ਕਮਰੇ ਬਿਲਕੁਲ ਖਾਲੀ ਨੇ, ਉਹ ਕਮਰੇ ਇਹਨੂੰ ਪੁੱਛੋ ਵੀ ਉਹ ਕਿਹਦੇ ਜਿਹੜੇ ਸਕੂ- ਤੂੰ ਲਿਖਤਾ ਉਹ ਕਮਰੇ ਕਿਹਦੇ ਆ, ਜਿਹੜੇ ਉਹ ਬਾਥਰੂਮ ਨੇ ਉਹ ਕਿਹਦੇ, ਜਿਹੜੇ ਜਿੱਥੇ ਰੋਜ਼ ਸਾਂਸੀ ਆਣ ਕੇ ਬਾਥਰੂਮ ਜਾਂਦੇ ਆ ਉਹ ਕਿਹਦੇ ਆ?
ਜੀ। ਜੀ। ਹੂੰ। ਜੀ।
ਉਹ ਸਕੂਲ ਦੇ ਨਹੀਂਗੇ, ਉਹ ਸਾਂਸੀਆਂ ਦੇ ਤੇਰੇ ਆ।
ਜੀ। ਜੀ।
ਆਪਾਂ।
ਬਿਲਕੁਲ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇੱਕ ਨਜਾਇਜ਼ ਕਬਜ਼ਾ ਜੋ ਕੀਤਾ ਗਿਆ ਆ ਸਕੂਲ ਦੇ ਵਿੱਚ, ਸਕੂਲ ਦੇ ਵਿੱਚ ਜੋ ਕਬਜ਼ਾ ਕੀਤਾ ਗਿਆ, ਕਿਉਂ ਕੀਤਾ ਗਿਆ ਆ, ਕੀ ਕਾਰਨ ਬਣਿਆ ਕਿ ਜੋ ਸਰਕਾਰ ਨੇ ਜੋ ਇਹਨਾਂ ਨੂੰ ਪਲਾਟ ਮੁਹੱਈਆ ਕਰਾਏ ਸੀ ਔਰ ਕੁਝ ਪਿੰਡ ਦੇ ਸਹਿਯੋਗ ਦੇ ਨਾਲ, ਕੁਝ ਡਿਪਟੀ ਸੀਐਮ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਸਪੋਰਟ ਦੇ ਨਾਲ ਗ੍ਰਾਂਟ ਲੈ ਕੇ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਗਏ ਸੀ, ਜੋ ਕਿ ਉਹਨਾਂ ਨੇ ਸੇਲ ਕਰ ਦਿੱਤੇ ਹੋਏ ਨੇ। ਉਸ ਤੋਂ ਬਾਅਦ ਜਲੰਧਰ ਜਾ ਸ਼ਿਫਟ ਹੋਏ, ਉਸ ਤੋਂ ਬਾਅਦ ਜਦੋਂ ਵਾਪਸ ਆਏ।
ਉਹ ਸੇਲ ਨਹੀਂ ਕੀਤਾ ਜਿਹੜਾ ਹੁਣ ਦਿੱਤਾ ਨਾ, ਉਹ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਸਾਡੇ ਪਿੰਡ ਦੇ ਰਹਿਣ ਵਾਲੇ ਪੁਰਾਣੇ, ਇਹ ਪਹਿਲਾਂ ਦੋ ਵਾਰੀ ਇੱਥੋਂ ਵੇਚ ਕੇ ਜਲੰਧਰ ਚਲ ਗਏ, ਜਿਹਨਾਂ ਨੂੰ ਥਾਂ ਇਹਨਾਂ ਕੋਲ ਅਲਾਟਮੈਂਟ ਸੀ।
ਜੀ ਜੀ
ਉਹ ਇਹ ਸੁਖਚੈਨ ਸਿੰਘ ਨੂੰ ਵੇਚ ਗਏ ਸੀ।
ਜੀ ਜੀ
ਉੱਥੇ ਉਹਨਾਂ ਦਾ ਬੇਟਾ ਬਲਦੇਵ ਸਿੰਘ ਰਹਿੰਦਾ।
ਜੀ
ਉੱਥੋਂ ਜਲੰਧਰ ਜਲੰਧਰ ਵਾਪਸ ਆਣ ਕੇ ਫਿਰ ਇੱਥੇ ਸਕੂਲ ਲਿਆ ਇਹਦੇ। ਜਿਹੜਾ ਇਹਨਾਂ ਨੂੰ ਹੁਣ ਪਲਾਟ ਦਿੱਤਾ, ਉਹ ਗਿਰਜੇ ਲਾਗੇ ਆ, ਉੱਥੇ ਦਾ ਘਰ ਬਣਿਆ।
ਜੀ ਜੀ ਜੀ
ਪਰ ਇਹ ਜਾਣ ਬੁੱਝ ਕੇ ਇਹਨੂੰ ਛੱਡਦੇ ਨਹੀਂ, ਜਾਂਦੇ ਨਹੀਂ ਇੱਥੋਂ, ਹੈ ਨਾ ਜੀ।
ਜੀ ਠੀਕ ਹੈ ਜੀ।
ਵੀ ਅਸੀਂ ਤੇ ਆਪਾਂ ਨੂੰ ਕਹਿੰਦੇ ਵੀ ਚੱਲ ਜੋ ਭਲਮਾਨ ਸੀ ਨਾ।
ਜੀ
ਦੂਜਾ ਜਿਹੜੀ ਇਹ ਮੈਡਮ ਆ,
ਸਾਰਾ ਪਿੰਡ ਕਹਿੰਦਾ ਜੀ।
ਜੀ ਸਰ, ਜਿਹੜੇ ਬੂਟੇ ਬੂਟੇ ਵੱਢੇ ਗਏ ਆ, ਉਹਦਾ ਸਰ ਕੀ ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ?
ਸਾਰਾ ਪਿੰਡ ਆਪਣੇ ਆਪਣੇ ਲਿਖਿਆ ਕਿ ਆਪਾਂ ਸਰਕਾਰ ਕੋਲ ਮੰਗ ਕਰਦੇ ਵੀ ਇਹ ਮੈਡਮ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨੇ ਕਿਉਂ ਨਹੀਂ ਪੁੱਛਿਆ? ਇਹ ਮੈਡਮ ਆ, ਮੁਲਾਜ਼ਮ ਆ ਕਿ ਜਾਂ ਸਕੂਲ ਦੀ ਮਾਲਕ ਆ?
ਜੀ।
ਇਹ ਜੋ ਮਰਜ਼ੀ ਕਰੇ, ਕੰਧਾਂ ਕਰਾ ਦੇ, ਇਹ ਬੂਟੇ ਵਢਾ ਦੇ, ਇਹ ਜੋ ਮਰਜ਼ੀ ਕਰ ਲਵੇ, ਸਾਨੂੰ ਪੁੱਛੇ ਨਾ ਕਿਸੇ ਨੂੰ ਪਿੰਡ 'ਚ ਕਿ ਆਹ ਲੰਬੜਦਾਰ ਸਾਹਿਬ ਨੇ, ਇਹਨਾਂ ਨੇ ਪੁੱਛਿਆ?
ਜੀ। ਜੀ। ਜੀ ਜੀ। ਅੱਛਾ ਜੀ, ਲੰਬੜਦਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਸਰ, ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਬੂਟੇ ਵੱਢੇ ਗਏ?
ਬੂਟੇ ਜਿਹੜੇ ਵੱਢੇ ਗਏ ਆ, ਸਾਡੇ ਪਿੰਡ ਦੀ ਸਹਿਮਤੀ ਤੋਂ ਬਗੈਰ ਕਿਉਂ ਵੱਢੇ ਗਏ?
ਜੀ।
ਪਿੰਡ ਦੇ ਸਰਪੰਚ, ਲੰਬੜਦਾਰ, ਮੋਹਤਬਰ, ਇਹ ਕਿਉਂਕਿ ਸਾਡੇ ਕਾਨੂੰਨ ਦੇ ਬਰਖਲਾਫ ਆ।
ਜੀ ਜੀ, ਬਿਲਕੁਲ ਰਾਈਟ ਹੈ, ਰਾਈਟ। ਹੂੰ ਜੀ।
ਦੂਜਾ ਇਹ ਵੀ ਉਹ ਜਿਹੜੇ ਚੌਂਕੀਦਾਰ ਰਹਿ ਰਹੇ ਆ, ਉਹ ਇੱਥੇ ਕਿਉਂ ਰਹਿ ਰਹੇ ਆ?
ਜੀ।
ਉਹਨਾਂ ਨੂੰ ਘਰ ਬਣਾ ਕੇ ਦਿੱਤੇ ਆ।
ਅੱਛਾ ਜੀ। ਜੀ
ਹੁਣ ਉਹਨਾਂ ਜਿੰਨਾ ਚਿਰ ਰਹਿ ਲਿਆ ਬਹੁਤ ਆ, ਉਹਨਾਂ ਨੂੰ ਚਾਹੀਦਾ ਉੱਥੇ ਜਾਣਾ।
ਆਪਣੇ ਘਰ ਜਾਣ।
ਜੀ ਜੀ ਜੀ। ਜਦੋਂ ਜਦੋਂ ਘਰ ਬਣ ਚੁੱਕੇ ਨੇ ਫਿਰ ਆਪਣੇ ਘਰਾਂ ਦੇ ਵਿੱਚ ਜਾਣ, ਕਾਹਨੂੰ ਕਿ ਸਰਕਾਰੀ ਸਰਕਾਰੀ ਜ਼ਮੀਨ ਦੇ ਉੱਤੇ ਜੋ ਆ ਉਹ ਸੁਰੱਖਿਆ ਦੇ ਵਿੱਚ ਰਵੇ।
ਕਿਉਂ ਨਹੀਂ ਜਾਂਦੇ? ਹਾਂ ਹਾਂ, ਸਾਡਾ ਜਿਹੜਾ ਸਕੂਲ ਹੈ ਸੁਰੱਖਿਅਤ ਰਵੇ। ਹਾਂ
ਔਰ ਟੀਚਰ ਸਾਹਿਬਾਨਾਂ ਦਾ ਵੀ ਇਹ ਗੱਲ ਕਹਿਣੀ ਆ ਕਿ ਸਾਨੂੰ ਆ ਡਿਸਟਰਬਿੰਗ ਹੁੰਦੀ ਆ ਬੱਚਿਆਂ ਨੂੰ ਪੜ੍ਹਾਉਂਦੇ ਆ ਲਿਖਾਉਂਦੇ ਆ, ਸੋ ਗੱਲਬਾਤ ਹੈ।
ਹਾਂ ਹਾਂ।
ਔਰ ਆਪਾਂ ਸਾਡੇ ਨਾਲ ਵੀਰ ਜੀ ਹੁਣੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਸਰ, ਕੀ ਨਾਂ ਲੈਂਦੇ, ਜਿਹੜਾ ਤੁਹਾਡੇ ਪਿੰਡ ਇੱਥੇ ਇੱਕ ਮੁੱਦਾ ਉੱਠਿਆ ਹੋਇਆ ਆ ਕਿ ਬੂਟੇ ਕਾਫੀ ਵੱਢੇ ਗਏ ਹੋਏ ਨੇ, ਸਰ ਕਿੰਨੇ ਬੂਟੇ ਵੱਢੇ ਗਏ ਤੇ ਕਦੋਂ ਦੀ ਇਹ ਗੱਲ?
ਇਹ ਬਿਲਕੁਲ ਬਿਲਕੁਲ ਗਲਤ ਆ। ਬੂਟੇ ਜਿਹੜੇ ਇਹਨਾਂ ਪੰਜ ਛੇ ਵੱਢੇ ਆ, ਨਾ ਪਿੰਡ ਦੀ ਸਹਿਮਤੀ ਤੋਂ ਬਿਨਾਂ ਇਹਨਾਂ ਆਪਣੇ ਆਪ ਵੱਢ ਦਿੱਤੇ ਆ।
ਜੀ। ਜੀ।
ਅਤੇ ਇਹਨਾਂ ਦੇ ਉੱਤੇ, ਟੀਚਰ ਦੇ ਉੱਤੇ ਸਰਕਾਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਪੇੜ ਪੌਦਾ ਤਾਂ ਵੈਸੇ ਹੀ ਆਕਸੀਜਨ ਦੀ ਬਹੁਤ ਘਾਟ ਆ।
ਟੀਚਰ ਦਾ ਸਾਰਾ ਕੰਮ ਹੈ।
ਜੀ।
ਅਤੇ ਅਸੀਂ ਇਹ ਕਹਿੰਦੇ ਵੀ ਜਿੰਨਾ ਵੀ ਸੌ ਰੁੱਖ ਅਤੇ ਸੌ ਸੁੱਖ ਜਿਹੜਾ ਹੋਣਾ ਚਾਹੀਦਾ ਵਾ।
ਜੀ।
ਇਹਨਾਂ ਨੇ ਰੁੱਖਾਂ ਨੂੰ ਜਿਹੜਾ ਵੱਢਿਆ ਉਹ ਗਲਤ ਕੀਤਾ ਵਾ।
ਜੀ।
ਅਤੇ ਅਸੀਂ ਇਹੋ ਕਹਿੰਦੇ ਹਾਂ। ਬਾਕੀ ਸਾਡੇ ਵਿੱਚ ਆ ਸਕੂਲ 'ਚ ਨਜਾਇਜ਼ ਕਬਜ਼ਾ ਕੀਤਾ ਹੋਇਆ ਇਹਨਾਂ ਨੇ, ਸਾਂਸੀਆਂ ਨੇ।
ਜੀ।
ਅਸੀਂ ਸਰਕਾਰ ਦੇ ਅੱਗੇ ਮੰਗ ਕਰਦੇ ਹਾਂ ਕਿ ਇਹਨੂੰ ਵੀ ਜਲਦੀ ਤੋਂ ਜਲਦੀ ਖਾਲੀ ਕਰਵਾਇਆ ਜਾਏ।
ਠੀਕ ਹੈ ਜੀ, ਧੰਨਵਾਦ ਜੀ।
Thank you.
ਅੱਛਾ ਜੀ, ਦੂਜੇ ਪਾਸੇ ਮੈਡਮ ਦੇ ਨਾਲ ਰੁੱਖਾਂ ਦੇ ਮੁੱਦੇ ਤੇ ਗੱਲ ਕਰਨ ਤੇ ਮੈਡਮ ਨੇ ਗੱਲਬਾਤ ਦਾ ਜਵਾਬ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ।